ਪਾਤਰ ਅਵਾਰਡ ਜਿਸ ਤਰ੍ਹਾਂ ਅਰਜਨ ਅਵਾਰਡ ਹੈ ਉਹ ਖਿਡਾਰੀਆਂ ਨੂੰ ਦਿੱਤਾ ਜਾਂਦਾ ਹੈ ਇੱਕ ਪਾਤਰ ਅਵਾਰਡ ਅਸੀਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਾਂਗੇ ਜਿਦੇ ਵਿੱਚ 7ਵੀਂ ਤੋਂ ਲੈ ਕੇ 20 ਤੱਕ ਦੇ ਬੱਚਿਆਂ ਦੇ ਅਲੱਗ-ਅਲੱਗ ਲੈਵਲ ਤੇ ਮੁਕਾਬਲੇ ਕਰਾਏ ਜਾਣਗੇ ਕਵਿਤਾ ਦੇ ਮੌਲਿਕ ਕਵਿਤਾ ਦੇ ਆਪਣੀ ਲਿਖੀ ਹੋਈ ਕਵਿਤਾ ਦੇ ਤਾਂ ਕਿ ਬੱਚਿਆਂ ਚ ਪਹਿਲਾਂ ਉਹ ਪਾਤਰ ਸਾਹਿਬ ਨੂੰ ਪੜਨ ਫਿਰ ਉਹ ਲੇਖਣ ਉਹਨਾਂ ਦੇ ਅੰਦਰ ਦੀ ਜੋਤ ਜਗੇ ਜੇ ਨਲਕਾ ਖੜਾ ਹੈ ਨਲਕੇ ਨੂੰ ਚਲਾਉਣਾ ਹੈ ਤਾਂ ਪਹਿਲਾਂ ਉੱਪਰੋਂ 5-7 ਕੱਪ 5-7 ਲੀਟਰ ਪਾਣੀ ਪਾਉਣਾ ਪੈਂਦਾ ਜਦੋਂ ਨਲਕਾ ਚੱਲ ਪੈਂਦਾ ਹੈ ਪਹਿਲਾਂ ਤਾਂ ਉਹੀ ਆਉਂਦਾ ਹੈ ਨਾ ਜਿਹੜਾ ਪਾਇਆ ਹੋਇਆ ਹੈ ਫਿਰ ਨਲਕਾ ਆਪਣਾ ਪਾਣੀ ਚੱਕਦਾ ਸੋ ਹੋ ਸਕਦਾ ਕੁਝ ਬੱਚੇ ਪਾਤਰ ਸਾਹਿਬ ਨੂੰ ਪੜ ਕੇ ਪਹਿਲਾਂ ਪਾਤਰ ਸਾਹਿਬ ਵਾਂਗੂ ਲਿਖਣ ਸ਼ਾਇਦ ਸ਼ਬਦ ਵੀ ਉਹਨਾਂ ਆਲੇ ਲਿਖਣ ਪਰ ਹੌਲੀ-ਹੌਲੀ ਉਹਨਾਂ ਦਾ ਅੰਦਰਲਾ ਜਿਹੜਾ ਨਲਕਾ ਉਹ ਪਾਣੀ ਚੱਕੂਗਾ ਉਹ ਚਰਨਾ ਬਣੂਗਾ ਤਾਂ ਉਹ ਪਾਤਰ ਵਾਲੇ ਦਰਿਆ ਚ ਸੁੱਟਾਂਗੇ ਤਾਂ ਪਾਤਰ ਵਾਲਾ ਦਰਿਆ ਕਦੇ ਸੁੱਕੂਗਾ ਨਹੀਂ ਲੱਖ 1 ਲੱਖ 1 ਕਰਾ 6 ਹਰ ਰੁਪਈਆ ਨਾਲ ਪ੍ਰਸ਼ੰਸਾ ਪੱਤਰ ਜਿੰਨੀਆਂ ਸਰਕਾਰੀ ਸਹੂਲਤਾਂ ਹੋਰ ਦੇਸ਼ ਦੇ ਨੈਸ਼ਨਲ ਅਵਾਰਡਸ ਨੂੰ ਮਿਲਦੀਆਂ ਨੇ ਨੈਸ਼ਨਲ ਅਵਾਰਡਸ ਦੇ ਨਾਲ ਜਿਹੜੀਆਂ ਸਹੂਲਤਾਂ ਮਿਲ ਸਾਰੀਆਂ ਸੀ ਉਹ ਪਾਤਰ ਸਾਹਿਬ ਦੇ ਨਾਮ ਤੇ ਪਾਤਰ ਅਵਾਰਡ ਸ਼ੁਰੂ ਕਰਕੇ ਅਸੀਂ ਕਰ ਆ ਗਏ ਇਹ ਮੇਰਾ احسان ਨਹੀਂ ਹੈਗਾ ਮੇਰਾ ਫਰਜ਼ ਹੈ ਮੇਰੀ ਲਾਸਟ ਮੀਟਿੰਗ ਉਹਨਾਂ ਨਾਲ 19 ਫਰਵਰੀ ਨੂੰ ਹੋਈ ਸੀ ਸਵੀ ਜੀ ਆਏ ਸੀ ਨਾਲ ਦਰਸ਼ਨਪੁੱਤਰ ਜੀ ਸੀਗੇ 2 ਘੰਟੇ ਬੈਠੇ ਰਹੇ ਲਗਭਗ ਅਸੀਂ ਤੇ ਆਹੀ AI ਦੇ ਵਿੱਚ ਪੰਜਾਬੀ ਭਾਸ਼ਾ ਦਾ ਪੰਜਾਬੀ ਸ਼ਬਦਾਵਲੀ ਦਾ ਪੰਜਾਬੀ ਕੋਸ਼ ਦਾ ਨਾ ਹੋਣਾ ਇਹ ਵਿਸ਼ਾ ਸੀ ਤੇ 21 ਫਰਵਰੀ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ ਤਾਂ ਕਹਿੰਦੇ ਸੀਗੇ ਇਹਦੀ ਐਡ ਆ ਜੀ ਕਿਤੇ ਅਖਬਾਰਾਂ ਚ ਮੈਂ ਉਸੇ ਵੇਲੇ ਮੈਂ ਕਿਹਾ ਜੀ ਐਡ ਵਾਸਤੇ ਤਾਂ ਆਪਾਂ ਹੁਣੇ ਸਾਈਜ਼ ਵਗੈਰਾ ਸਾਰਾ ਕੁਝ ਜਾਂ ਕੰਟੈਂਟ ਦੇਣਾ ਪੈਣਾ ਸ਼ਾਮ ਤੱਕ ਮੈਨੂੰ ਕੰਟੈਂਟ ਭੇਜਦਾ 21 ਫਰਵਰੀ ਦੇ ਸਾਰੇ ਦੇਸ਼ ਦੇ ਅੰਗਰੇਜ਼ੀ ਦੇ ਹਿੰਦੀ ਦੇ ਉਰਦੂ ਦੇ ਜਿਹੜੀ ਵੀ ਭਾਸ਼ਾ ਛੱਪਦੇ ਸਾਰੇ ਦੇਸ਼ ਦੇ ਅਖਬਾਰਾਂ ਚ ਫਰੰਟ ਪੇਜ ਤੇ ਪੰਜਾਬੀ ਮਾਂ ਬੋਲੀ ਦਾ ਇਸ਼ਤਿਹਾਰ ਆਇਆ ਸੀ ਤਾਂ ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਹਿੰਦੇ ਇੰਨਾ ਛੇਤੀ ਨਹੀਂ ਸੋਚਿਆ ਸੀ ਮੈਂ ਕਹਾਂ ਜੀ ਪਾਤਰ ਸਾਹਿਬ ਜੀ ਨੂੰ ਤੁਸੀਂ ਜਿੱਥੇ ਇਨਵੋਲਵ ਹੋ ਜਾਓ ਉੱਥੇ ਚੇਤ ਕਾਲੀ ਕੀ ਸੁਸਤੀ ਕੀ ਜੋ ਤੁਸੀਂ ਕਹਿਤਾ ਤਾਂ ਕਹਿਤਾ ਸੋ ਇੱਕ ਸ਼ਖਸੀਅਤ ਐਸੀ ਸੀ ਜਿਹੜੇ ਹਮੇਸ਼ਾ ਪੰਜਾਬੀ ਮਾਂ ਬੋਲੀ ਲਈ ਪੰਜਾਬੀ ਮਾਂ ਬੋਲੀ ਦੀ ਮੈਂ ਨਹੀਂ ਕਹਿੰਦਾ ਕਿ ਪੰਜਾਬੀ ਮਾਂ ਬੋਲੀ ਕੋਈ ਦੋ ਚਾਰ ਬੰਦਿਆਂ ਦੇ ਅੰਗਰੇਜ਼ੀ ਬੋਲਣ ਨਾਲ ਕੋਈ ਪੰਜਾਬੀ ਮਾਂ ਬੋਲੀ ਖਤਮ ਹੋ ਜੂਗੀ ਪਰ ਪੰਜਾਬੀ ਮਾਂ ਬੋਲਣ ਵਾਲੇ ਮਾਣ ਮਹਿਸੂਸ ਕਰਨ ਕਿ ਅਸੀਂ ਪੰਜਾਬੀ ਆ ਤੇ ਇਸ ਗੱਲ ਲਈ ਤਤ ਪਰ ਉਹ ਹਮੇਸ਼ਾ ਰਹਿੰਦੇ ਸੀਗੇ ਮੇਰੇ ਦੋ ਗਾਣੇ ਸੀ ਉਹਨਾਂ ਦੇ ਅੱਗੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਅੱਗੇ ਥੋੜਾ ਜਿਹਾ ਭੂਮਿਕਾ ਬੰਦੋ ਮੈਂ ਇਹਨਾਂ ਨੂੰ ਪਹਿਲਾ ਗਾਣੇ ਸੁਣਾਏ ਇੱਕ ਦਰਖਤਾਂ ਤੇ ਬਾਰੇ ਸੀਗਾ ਅਸਲ ਤੋਂ 15 ਸਾਲ ਪਹਿਲਾਂ ਦੀ ਗੱਲ ਕਰਦਾਂ ਤੇ ਉਹਨਾਂ ਨੇ ਬੋਲਿਆ ਉਹਨਾਂ ਨੇ ਆਪਣੇ ਸ਼ੇਅਰ ਵੀ ਨਾਲ ਬੋਲੇ ਅੱਜ ਵੀ ਉਹ ਬਹੁਤ ਦੁਨੀਆ ਨੇ ਜਿੰਨੇ ਪਾਤਰ ਸਾਖ ਦੁਨੀਆ 'ਚ ਨਹੀਂ ਰਹੇ ਤਾਂ ਲੋਕੀ ਜ਼ਿਆਦਾ ਸਰਚ ਕਰਨ ਲੱਗ ਜਾਂਦੇ ਉਹਨਾਂ ਬਾਰੇ ਕੌਣ ਸੀ ਕਿਵੇਂ ਸੀ ਤਾਂ ਉਹ ਦੁਬਾਰਾ ਗਾਣੇ ਫਿਰ ਮੈਨੂੰ ਵੀ ਕਈਆਂ ਨੇ ਭੇਜੇ ਸੋ ਕੋਈ ਵੀ ਇਹੋ ਜਿਹਾ ਪੰਜਾਬੀ ਨੂੰ ਪਿਆਰ ਕਰਨ ਵਾਲਾ ਭਾਵੇਂ ਉਹ ਕਲਾਕਾਰ ਹੈ ਭਾਵੇਂ ਉਹ ਗੀਤਕਾਰ ਹੈ ਭਾਵੇਂ ਉਹ ਐਨਜੀਓ 'ਚ ਹੈ ਭਾਵੇਂ ਉਹ ਧਾਰਮਿਕ ਸ਼ਖਸੀਅਤ ਹੈ ਜਿਹੜਾ ਪੰਜਾਬੀ ਨੂੰ ਪਿਆਰ ਕਰਦਾ ਹੈ ਇਹ ਹੋ ਨਹੀਂ ਸਕਦਾ ਕਿ ਉਹ ਪਾਤਰ ਸਾਹਿਬ ਨੂੰ ਪਿਆਰ ਨਾ ਕਰਦਾ ਹੋਵੇ ਜਿਹਦੇ ਦਿਲ 'ਚ ਪੰਜਾਬੀ ਧੜਕਦੀ ਹੈ ਉੱਥੇ ਪਾਤਰ ਸਾਹਿਬ ਵੀ ਧੜਕਦੇ ਨੇ ਸੋ ਜਿਹੜਾ ਪੁਟਾਨੀ ਗਰੁੱਪ ਵੱਲੋਂ ਵੀ ਜਿਸ ਤਰ੍ਹਾਂ ਕਿਹਾ ਗਿਆ ਕਿ ਪਾਤਰ ਸਾਹਿਬ ਦੇ ਨਾਂ ਤੇ ਯੂਨੀਵਰਸਿਟੀ ਆਰਟ ਐਂਡ ਕਲਚਰ ਤੁਸੀਂ ਜੀ ਆਪਾਂ ਆ ਕਿਉਂਕਿ ਇਲੈਕਸ਼ਨ ਕੋਡ ਹੈ 10 ਦਿਨਾਂ ਬਾਅਦ ਖਤਮ ਹੋ ਜਾਊਗਾ ਉਸ ਤੋਂ ਬਾਅਦ ਤੁਸੀਂ ਆਓ ਇਕੱਠੇ ਬੈਠੀਏ ਤੇ ਪਾਤਰ ਸਾਹਿਬ ਨੂੰ ਮੈਂ ਜਿਸ ਤਰ੍ਹਾਂ ਕਿਹਾ ਕਿ ਉਹ ਦਰਿਆ ਨੂੰ ਆਪਾਂ ਸੁੱਕਣ ਨਹੀਂ ਦੇਣਾ ਤੇ ਉਹਨਾਂ ਨੂੰ ਉਹਨਾਂ ਦੇ ਨਾਂ ਤੱਕ ਕੁਝ ਵੀ ਤੁਸੀਂ ਮੰਗੋਗੇ ਮੈਂ ਬਣਾਉਂਗਾ ਦੋਨੇ ਪੁੰਨ ਨਾਲ ਕੰਮ ਹੈ ਉਹਨਾਂ ਦੇ ਨਾਂ ਤੱਕ ਕੋਈ ਗੱਲ ਮੋੜ ਹੀ ਨਹੀਂ ਸਕਦੇ ਨਹੀਂ ਆ ਨਹੀਂ ਬਣਾ ਸਕਦੇ ਸੋ ਜਿੰਨੀ ਵਾਰ ਵੀ ਮੈਂ ਭਾਸ਼ਣਾ ਚ ਜਾਂ ਵਿਧਾਨ ਸਭਾ ਜਾਂ ਪਾਰਲੀਮੈਂਟ ਚ ਕੋਟ ਕੀਤਾ ਤਾਂ ਬਾਅਦ ਦੇ ਵਿੱਚ ਮੇਰੇ ਕੋਲ 23 केरला दे, उड़ीसा के दे, एम पी भी आते रहे आज आपने जो पंजाबी में बोला था उसका क्या मतलब है फिर मैं उन्होंने थोड़ी जी हिंदी मैं करके सुनासी वो सी उसी ना कि एना सच ना बोल के कला रह जामें चार बंदे छ मोडा देने इसका क्या मतलब होता है मैंने कहा इसका मतलब ये होता है कि इतना सच मत बोल कि तू तो अकेला पड़ जाए क्योंकि सच्चे बंदे को तो चार बंदे शमशान छोड़ने के लिए भी इकट्ठे नहीं होते ਇਸ ਕਾ ਮਤਲਬ ਇਹ ਹੁੰਦਾ ਹੈ। ਅੱਛਾ ਇਹ ਕਿਸ ਨੇ ਲਿਖਾ ਹੋਇਆ ਹੈ? ਇਹ ਹਮਾਰੇ ਸ਼ਾਇਰ ਹੈ। ਮੈਂ ਨਾਲ ਦੀਨਾ ਗੂਗਲ ਚੋਂ ਕੱਢ ਕੇ ਉਹਨਾਂ ਦੀ ਫੋਟੋ ਦਿਖਾਉਂਦਾ। ਤੇ ਸੋ ਬਹੁਤ ਸਾਰੇ ਹੋਰ ਸਟੇਟਾਂ ਦੇ ਆਰਟਿਸਟ ਵੀ ਐਮਪੀ ਨੇ। ਫਿਰ ਉਹ ਮੈਨੂੰ ਕਹਿੰਦੇ ਸੀਗੇ ਹਮ ਜਾਨਣਾ ਚਾਹਤੇ ਹਾਂ ਔਰ ਇਨਕੇ ਬਾਰੇ ਮੈਂ। ਤਾਂ ਇਦਾਂ ਹੀ ਅਸੀਂ ਪਾਰਲੀਮੈਂਟ ਦੀ ਸੈਂਟਰਲ ਹਾਲ ਚ ਬਹੁਤ ਸਾਰਾ ਡਿਸਕਸ਼ਨ ਜਿਹੜਾ ਪਾਤਰ ਸਾਹਿਬ ਦੇ ਹੁੰਦਾ ਸੀਗਾ। ਅੱਜ ਉਹਨਾਂ ਦਾ ਚਲੇ ਜਾਣਾ ਪੰਜਾਬੀ ਮਾਂਬੂਲੀ ਦੇ ਵੇੜੇ ਦਾ ਸਮਝ ਲੋ ਸੁਣਨੇ ਹੋਣ ਦੇ ਬਰਾਬਰ ਪਰ ਪੰਜਾਬੀ ਮਾਂਬੂਲੀ ਦੇ ਵੇੜੇ 'ਚ ਆਪਾਂ ਕਲਮੇ ਪਾਤਰ ਸਾਹਿਬ ਵਾਲੇ ਕਲਮੇ ਜਿਹੜੇ ਨੇ ਉਹ ਲੱਭਦੇ ਰਵਾਂਗੇ ਫੁੱਲਾਂ ਜੋਗੀ ਜ਼ਮੀਨ ਵੀ ਰੱਖਣੀ ਹੈ ਕਲਮੇ ਵੀ ਪਾਤਰ ਸਾਹਿਬ ਵਾਲੇ ਲੱਭਣੇ ਆ ਪੱਤ ਚੜਾ ਨੂੰ ਭੁੱਲਣਾ ਸੋ ਜਿੰਨੀ ਵਾਰ ਵੀ ਕਿਸੇ ਨਾਲ ਵੀ ਕੋਈ ਗੱਲ ਚੱਲਦੀ ਸੀ ਆ ਦਸ ਦਿਨਾਂ 'ਚ ਖਾਸ ਤੌਰ ਤੇ ਤਹਾਰ ਬੰਦਾ ਸਭ ਤੋਂ ਪਹਿਲਾਂ ਕਹਿੰਦੇ ਸੀਗੀ ਕਿ ਬਹੁਤ ਮਾੜਾ ਹੋ ਗਿਆ ਪੰਜਾਬੀ ਮਾਂ ਬੋਲੀ ਨਾਲ ਬਹੁਤ ਅਫਸੋਸ ਦਾ ਦਿਨ ਹੈ ਸੋ ਮਰਨਾ ਸਭ ਨੇ ਹੁੰਦਾ ਜੀ ਕਈਆਂ ਦੇ ਗਵਾਂਢ ਚ ਕਈਆਂ ਦੇ ਪਿੰਡ ਚ 95 95 ਸਾਲ ਦੇ ਬੁੱਢੇ ਅੱਜ ਪਏ ਨੇ ਮੰਝੀਆਂ ਤੇ ਪੌਣੇ ਪਿੰਡ ਨੂੰ ਇਹ ਨਹੀਂ ਪਤਾ ਕਿ ਬੁढ़ा ਮਰ ਗਿਆ ਜਾਂ ਨਹੀਂ ਮਰ ਗਿਆ ਇੰਨੀ ਗੁੰਮਨਾਮ ਜ਼ਿੰਦਗੀ ਕਿਉਂ ਕਿ ਜਾਂਦੇ ਤੇ ਇੱਥੇ ਹੁਣ ਹਰ ਵਰਗ ਹਰ ਧਾਰਮਿਕ ਸੰਸਥਾਵਾਂ ਬੈਠੀਆਂ ਸੰਪਰਦਾਮਾਂ ਬੈਠੇ ਆ ਕਲਾਕਾਰ ਬੈਠੇ ਆ ਹਰ ਪੰਜਾਬੀ ਨੂੰ ਪਿਆਰ ਕਰਨ ਵਾਲੇ ਬੈਠੇ ਆ ਆਪ ਹੀ ਆਏ ਆ ਕਿਸੇ ਨੂੰ ਕੋ ਕਾਰਡਤਾ ਭੇਜਿਆ ਨਹੀਂ ਫਰਜ ਸਮੇਂ ਤੇ ਆ ਕਿ ਹਾਂ ਅੱਜ ਜਾਣਾ ਉੱਥੇ ਆਪਣਾ ਫਰਜ ਹੈ ਸ਼ਰਧਾਂਜਲੀ ਦੇਣੀ ਹੈ ਔਰ ਪਰਿਵਾਰ ਲਈ ਇਹ ਹੀ ਇੱਕ ਮਤਲਬ ਸਮਝ ਲਓ ਢਾਰਸ ਹੈ ਹੌਂਸਲਾ ਹੈ ਕਿ ਸਾਡੇ ਨਾਲ ਖੜੇ ਹੈ ਅਸੀਂ ਇਕੱਲੇ ਨਹੀਂ ਦੁੱਖ ਜਿਹੜਾ ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀ ਹੋ ਜਾਂਦੀਆਂ ਦੁੱਖ ਵੰਡਣ ਨਾਲ ਦੇ ਰਹਿ ਜਾਂਦੇ ਸੋ ਅਸੀਂ ਅੱਜ ਪੰਜਾਬੀ ਮਾਂ ਬੋਲੀ ਦਾ ਦੁੱਖ ਵੰਡਾਉਣਾ ਹੈ ਕਿਉਂਕਿ ਪੰਜਾਬੀ ਮਾਂ ਬੋਲੀ ਅੱਜ ਦੁਖੀ ਹੈ ਅੱਜ ਅਫਸੋਸ ਚ ਹੈ ਕਿ ਮੇਰਾ लाਡਲਾ ਪੁੱਤ ਚਲਾ ਗਿਆ ਸੋ ਇਹੋ ਜਿਹੇ ਕਲਮਾ ਜਿਹੜੀਆਂ ਨੇ ਇਹ ਬਹੁਤ ਕਦੇ-ਕਦੇ ਹੀ ਪੈਦਾ ਹੁੰਦੀਆਂ ਨੇ ਪਰ ਹਾਂ ਕਲਮਾ ਦੇ ਉੱਤੇ ਜਿਹੜਾ ਲਿਖਿਆ ਹੋਇਆ ਜੋ ਲਿਖਿਆ ਕਲਮਾ ਨੇ ਉਹਨਾਂ ਦੇ ਛੋਟੇ ਛੋਟੇ ਅੱਖਰਾਂ 'ਚ ਆਪਾਂ ਲਿਖਤਾ ਸਕਦੇ ਹਾਂ ਐਨੀ ਕੁ ਟਰਾਈ ਕਰ ਸਕਦੇ ਆ ਕਿ ਉਹ ਕਲਮਾਂ ਜਿਹੜੀਆਂ ਨੇ ਕਿੰਨੇ ਸਾਲ ਪਹਿਲਾਂ ਗੁਰੂ ਸਾਹਿਬ ਨੇ ਆ ਖਜ਼ਾਨਾ ਦਿੱਤਾ ਸਾਨੂੰ ਅੱਜ ਵੀ ਅਨੰਦ ਸਾਹਿਬ ਦੇ ਪਾਠ 'ਚ ਕਿਹਾ ਗਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਧੂਆਂ ਕਰਦੀਆਂ ਹੋਣਗੀਆਂ ਵੀ ਹਵਾ ਨੂੰ ਖਤਰਾ ਹੋ ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਪਾਣੀ ਡੰਪ ਕਰਦੀਆਂ ਹੋਣਗੀਆਂ ਥੱਲੇ ਬੋਰ ਕਰਕੇ ਉਸ ਵੇਲੇ ਕਿਹੜਾ ਕੋਈ ਤਰਤੀ ਤੇ ਸਪਰੇਅ ਛਿੜਕ ਕੇ ਉਹਨੂੰ ਜ਼ਹਿਰੀਲੀ ਕਰਦਾ ਹੋ ਪਰ ਗੁਰੂ ਸਾਹਿਬ ਨੂੰ ਪਤਾ ਸੀ ਕਿ ਇਸ ਤਰ੍ਹਾਂ ਹੋਊਗਾ ਪਵਨ ਪਾਣੀ ਤੇ ਤਰਤੀ ਤਿੰਨ ਦਰਜੇ ਨੇ ਪਵਨ ਨੂੰ ਗੁਰੂ ਦਾ ਦਰਜਾ ਹੈ ਪਵਨ ਗੁਰੂ ਪਾਣੀ ਪਿਤਾ ਪਾਣੀ ਨੂੰ ਪਿਤਾ ਦਾ ਦਰਜਾ ਹੈ ਤਰਤੀ ਨੂੰ ਮਾਤਾ ਦਾ ਦਰਜਾ ਹੈ ਬਦਕਿਸਮਿੰਦੀ ਨੇ ਅਸੀਂ ਇਹ ਤਿੰਨੋਂ ਦਰਜੇ ਕਾਇਮ ਨਹੀਂ ਰੱਖ ਸਕੇ ਬਹੁਤ ਲਿਖਿਆ ਪਾਤਰ ਸਾਹਿਬ ਨੇ ਖੁਦ ਬਹੁਤ ਲਿਖਿਆ ਵਾਤਾਵਰਣ ਬਾਰੇ ਬਹੁਤ ਲਿਖਿਆ ਜਿਹੜਾ ਬੰਦਾ ਕਚੈਰੀਆਂ ਦੇ ਮੂਹਰੇ ਖੜੇ ਦਰਖਤ ਦਰਖਤਾਂ ਨੂੰ ਬੰਦੇ ਸਮਝਦਾ ਹੈ ਕਿ ਉਹ ਬੰਦੇ ਨੇ ਜਿਹੜੇ ਇਨਸਾਫ ਉਡੀਕਦੇ ਇੱਥੇ ਖੜ ਕੇ ਸੁੱਕ ਗਏ ਦਰਖਤ ਹੋ ਗਏ ਮਿਰਖ ਹੋ ਗਏ ਉਹ ਬੰਦੇ ਨੇ ਤਾਂ ਵਾਤਾਵਰਨ ਦੇਖ ਲਿਆ ਸਮਝ ਲਓ ਫਿਰ